ਇਹ ਬਾਬਿਓ ਰੇਟ ਹੁਣ ਛੱਤੀ ਸੌ ਚੱਲੀ ਜਾਂਦਾ। ਜਿਹੜਾ ਲਾਸਟ ਤੇ ਤੇਲ ਪਾਉਣਾ ਨਾ, ਇਹ ਬਹੁਤ ਔਖਾ ਲੱਗਦਾ। ਕੱਲ ਸੈਂਤੀ ਸੌ ਰੁਪਏ ਦੇ ਤੇਲ 'ਚ ਮੰਨੋ ਤੁਸੀਂ, ਇਹਨੇ ਸਾਢੇ ਤਿੰਨ ਕਿੱਲੇ ਦਾ ਕਣਕ ਬੀਜੀ ਸੁਪਰ ਸੀਡਰ ਨਾਲ, ਤੇ ਸਾਢੇ ਤਿੰਨ ਕਿੱਲੇ ਤੋਤੇ, ਚਾਰ ਚਾਰ ਕਿੱਲਿਆਂ ਨੂੰ ਹੀ ਵੱਜ ਗਏ ਤੋਤੇ ਦਾ, ਚਾਰ ਕਿੱਲੇ ਤੋਤੇ ਵੱਜੇ। ਇਹਦੇ 'ਚ ਲੱਗਦਾ ਜ਼ੋਰ, ਉਧਰ ਨੂੰ ਰੈਲਾ ਹੀ ਤੁਰਿਆ ਆਉਂਦਾ ਈ। ਦੂਜਾ ਨਾਟ ਤੋੜਤਾ ਅੱਜ, ਇੱਕ ਦੇਸੀ ਪਾਇਆ, ਇੱਕ ਰੀਨਲ ਪਾਇਆ ਟੀ ਵੀ ਐਸ ਦਾ। ਹੁਣ ਫੁੱਲ ਲੈਫਟ ਸੱਟ ਕੇ ਆ, ਤੇ ਤਾਂ ਕਿਹੜਾ ਲੈਫਟ ਲਾ ਕੇ ਥੋੜਾ ਜਿਹਾ। ਲੈ ਵੀ ਮਿੱਤਰ ਪਿਆ ਪਿਆ ਆਪਣਾ ਝੋਨਾ, ਉਧਰ ਪਏ ਲੋਕਾਂ ਦੇ ਝੋਨੇ ਚ। ਆਏ ਬਈ ਆ ਨਿਆਰਾ ਹੀ ਲਿਆਦਾ ਪ੍ਰਗਟਾ ਤੂੰ ਹਨਾ। ਸੱਤ ਕੁ ਫੁੱਟ ਤੇ ਪਾਣੀ ਖੜਾ ਹੈ ਜਾਨੀ ਧਰਤੀ ਦੇ ਲੈਵਲ ਤੋਂ। ਇਹ
ਚੱਕ ਚੱਕ ਲੈ, ਚੱਕ ਲੈ।
ਜੈਨ ਜ਼ਿਆਦਾ ਨਹੀਂ ਪਾੜਦਾ ਚੱਕੀ ਗਈ।
ਕੱਲ੍ਹ ਇਹਦੀ ਮਿੱਤਰੋ ਟੈਂਕੀ ਫੁੱਲ ਕਰੀ ਸੀ ਇਸ ਵੇਲੇ, ਤੇ ਉਹਦੇ ਚੋਂ ਚਾਰ ਕਿੱਲੇ ਤੁਸੀਂ ਮੰਨੋ ਮਾਰਤੇ ਆਪਾਂ ਜੰਜੂ ਤੋਤੇ ਹਾਲਾ, ਤੇ ਬਾਰਾਂ ਬਾਰਾਂ ਕਿਲੋਮੀਟਰ ਤੋਂ ਤੋਤੇ ਲਿਆਉਣੇ ਪਏ। ਚੌਵੀ ਕਿਲੋਮੀਟਰ ਉਹ ਟਰੈਕਟਰ ਚੱਲਿਆ ਫੁੱਲ ਰੇਸ ਤੇ ਜਾਵਾਂ, ਤੇ ਉਸ ਤੋਂ ਬਾਅਦ ਇਹਨੇ ਸਾਢੇ ਤਿੰਨ ਕਿੱਲੇ ਥਾਂ ਇਹਦੇ ਨਾਲ ਬੀਜਿਆ, ਕੀ ਕਹਿੰਦੇ ਆ, ਸੁਪਰ ਸੀਡਰ ਨਾਲ, ਤੇ ਤੇਲ ਬਚ ਗਿਆ ਛੇ ਉਂਗਲਾਂ, ਛੇ ਉਂਗਲਾਂ ਤੇਲ ਬਚਿਆ, ਜਾਣੀ ਬਾਰਾਂ ਬਾਰਾਂ ਤੇਰਾਂ ਲੀਟਰ ਤੇਲ ਬਚ ਗਿਆ, ਪੰਦਰਾਂ ਲੀਟਰ ਹੀ ਬਚ ਗਿਆ ਹੁਣ। ਨਾ ਤਾਂ ਆਪਣੇ ਬੰਦੇ ਦੀ ਇੰਨਾ ਧਿਆਨ ਹੈ ਵੀ ਮਗਰ ਕਾਰ ਆਉਂਦੀ, ਤੇ ਨਾ ਕਾਰ ਵਾਲੇ ਨੂੰ ਸਬਰ ਆ। ਇਹ ਬਹੁਤ ਸਮੱਸਿਆ ਪੈਂਦੀ ਸਿੰਗਲ ਰੋਡ ਤੇ ਭਰੀ ਟਰਾਲੀ ਹੈ। ਹੁਣ ਫੋਨ ਕਰਕੇ ਸਾਈਡ ਦਵਾਈ, ਫੋਨ ਕਰੇ ਬਿਨਾਂ ਨੀ ਸਾਡੇ ਬੰਦੇ ਨੂੰ ਪਤਾ ਲੱਗਿਆ। ਸੁਣਦਾ ਵੀ ਨੀ ਆ ਟਰੈਕਟਰ ਤੇ, ਹਾਰਨ ਮਗਰ ਬਹੁਤ ਰਹਿ ਜਾਂਦਾ। ਧੰਨ ਤਾਂ ਉਹ ਆ ਜਿਨ੍ਹਾਂ ਦੇ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਫੁੱਟ ਪਿੱਛੇ ਹਾਰਨ ਵੱਜ ਜਾਂਦੇ, ਇਹ ਤਾਂ ਗਿਆਰਾਂ ਫੁੱਟ ਪਿੱਛੇ ਹੀ ਵੱਜਦਾ। ਇਹ ਬਾਬਿਓ ਰੇਟ ਹੁਣ ਛੱਤੀ ਕੁ ਸੌ ਚੱਲੀ ਜਾਂਦਾ। ਵੀਡੀਓ ਹੋ ਸਕਦਾ ਦੋ ਤਿੰਨ ਦਿਨ ਲੇਟ ਹੋ ਜਾਂਦੀ ਹੈ, ਪਰ ਛੱਤੀ ਸੌ ਰੇਟ ਦੇ ਹਿਸਾਬ ਨਾਲ ਲਿਜਾਈ ਜਾਂਦਾ ਬੰਦਾ। ਆਪਾਂ ਇਹ ਤੋਂ ਬਾਅਦ ਬੀਜਾਂਗੇ, ਵੇਚਾਂਗੇ। ਚਾਚਾ ਆਪਣਾ ਪਚਵੰਜਾ ਸੌ ਟਰੈਕਟਰ ਵਾਲਾ। ਜਿਹੜਾ ਲਾਸਟ ਤੇ ਤੇਲ ਪਾਉਣਾ ਨਾ, ਇਹ ਬਹੁਤ ਔਖਾ ਲੱਗਦਾ। ਇੱਕ ਪਾਉਣਾ ਖਾਤਿਆਂ 'ਚ ਪੈਂਦਾ, ਪਹਿਲਾਂ ਤਾਂ ਚੱਲ ਉਵੇਂ ਲੈ ਲੂ ਆਈਦਾ।
ਟਰੈਕਟਰ
ਜੰਪ ਕੇ ਹੈ, ਉਹੀ ਗੱਲ ਹੈ, ਸਾਰਾ ਕੁਝ ਮਗਰ ਹੀ ਪਿਆ, ਮੂਹਰੇ ਤਾਂ ਹੈ ਹੀ ਕੁਝ ਨਹੀਂ।
ਮੂਹਰੇ ਕੀ ਆ ਯਾਰ ਇਹਦੇ ਪੱਲੇ।
ਕੋਈ ਤਾਂ ਦੇਖ ਰਹੇ ਇੰਨਾ ਵੱਡਾ ਟਰੈਕਟਰ ਇਹ ਬਹੁਤ ਜੰਪ ਲੈ ਰਹਾ।
ਸਹੀ ਗੱਲ। ਹਾਂ, ਉਹ ਕੰਮ ਟੇਢਾ।
ਰੀਪਰ ਵੱਜਿਆ ਸੀਗਾ ਤੇ ਜਦੋਂ ਅੱਗੋਂ ਕੱਢ ਬਾਹਰ ਕੱਢਦੀ ਨਹੀਂ ਲੱਗਣਾ ਧੁੱਪ।
ਕੱਲ ਸੈਂਤੀ ਸੌ ਰੁਪਏ ਦੇ ਤੇਲ ਚ ਮੰਨੋ ਤਾਂ। ਬਾਕੀ ਤੇਲ ਦੀ ਐਵਰੇਜ ਹੁਣ ਦੱਸਾਂਗੇ, ਵੀਰ ਬਹੁਤ ਕਮੈਂਟ ਕਰ ਦਿੰਦੇ ਹੁੰਦੇ ਵੀ ਤੇਲ ਕਿੰਨਾ ਖਾਂਦਾ ਤੇਲ। ਅੱਜ ਹੁਣ ਟੈਂਕੀ ਭਰੀ ਐ ਇਹਦੀ ਥੋੜੀ ਜਿਹੀ, ਮੰਨ ਲਓ ਕੋਈ ਲੀਟਰ ਦੋ ਲੀਟਰ ਘੱਟ ਹੋਣਾ, ਤੇ ਉਹ ਨਾਲ ਲੱਗ ਗਈ ਸੀ ਜਮਾ। ਹੁਣ ਅੱਜ ਆਪਾਂ ਬੀਜਣਾ ਵੀ ਇਹ ਬਿਨਾਂ ਵਾਹੇ ਚ, ਸਿੱਧਾ ਪਾਲਾਂ ਨੂੰ ਅੱਗ ਲੱਗੀ ਵੀ ਐ, ਤੇ ਇਹਦੇ ਚ ਬੀਜਣਾ ਆਪਾਂ ਕਰਤਿਆਂ ਚ। ਮੰਨ ਲਓ ਤੋਰਨਾ ਹੌਲੀ ਪੈਣਾ, ਕਰਤੇ ਦਾ ਕਿਹੜੇ ਹੈ ਤਾਂ ਛੋਟੇ ਛੋਟੇ ਹੀ। ਹਾਂ, ਕੋਈ ਨਹਾ ਧੋ ਕੇ ਆਈਦਾ, ਟਰੈਕਟਰ ਵੀ ਵਧੀਆ ਬਣਾ ਕੇ ਲਿਆਂਦਾ ਹਵਾ ਮਾਰ ਕੇ। ਹੁਣ ਸਵਾਹ ਪੈਣ ਲੱਗ ਗਈ, ਬਸ ਬੁਰੇ ਹਾਲ ਹੋ ਜਾਣਗੇ। ਹੁਣ ਹੱਥ ਵੇਖ ਲਓ, ਇਹ ਤੋਂ ਬਾਅਦ ਦੇਖ ਲਓ, ਇਹਦੇ ਚ ਲੱਗਦਾ ਜ਼ੋਰ। ਉਧਰ ਤਾਂ ਰੈਲਾ ਹੀ ਤੁਰਿਆ ਆਉਂਦਾ ਜੀ। ਚ ਤਾਂ ਆਪਾਂ ਨਾ ਪਿਛਲੇ ਸਾਲ ਚਲਾਇਆ, ਨਾ ਐਤਕੀ ਚਲਾਇਆ ਜਾਣੀ, ਨਾ ਉਦੋਂ ਪਾਰ ਚਲਾਇਆ, ਤੇ ਇਹਦੇ ਤਾਂ ਪੂਰੇ ਜ਼ੋਰ ਜਿਹਾ ਮੰਨਦਾ। ਤੇ ਇੱਕ ਤੋਰਾ ਜਿਹਾ ਦੇਣਾ ਫਿਰ ਪਹਿਲੇ ਲੋ ਦੇ ਵਿੱਚ। ਆਹ ਦਾਣੇ ਕਿਵੇਂ ਕਰ ਦਿੰਦੇ ਤੁਸੀਂ, ਚਲਾਉਣੇ ਹੁੰਨੇ ਇਹਨੂੰ ਕਿ ਨਹੀਂ ਬਾਬਿਓ? ਵੀ ਤਾਂ ਆ ਪਿਆ ਇਹਦਾ ਸਾਹਮਣੇ ਇੰਨਾ ਕੁ। ਸਾਡੇ ਊਂ ਸਿਆਣੇ ਵੱਡੇ ਤਾਂ ਸਾਰੇ ਆਈਆਂ ਦੇ ਵੀ ਇੰਨੇ ਲੱਗਣਾ ਚਾਹੀਦੀ ਹੁੰਦੀ ਹੈ ਮਸ਼ੀਨ। ਅਗਲੀ ਦਾ ਤਰਸ ਉਹ ਹੋ ਗਿਆ ਕਰਸਾ ਜਿਹਾ ਕੰਮ ਥੋੜਾ ਜਿਹਾ ਇਹਨਾਂ ਤਾਂ ਵੀ ਡੂੰਘਾ ਕਰ ਲਈਏ ਹੋਰ ਮਾੜਾ ਜਿਹਾ। ਡੂੰਘਾ ਤਾਂ ਬਹੁਤ ਜਾਂਦਾ ਆਪਣਾ ਤਾਂ ਯਾਰ, ਉਹ ਤਾਂ ਕੱਲ ਵਾਲੇ ਉਹਨਾਂ ਦਾ ਵੇਖ ਕੇ ਐਂ ਲੱਗਦਾ ਲੈ ਇੰਨਾ ਡੂੰਘਾ ਜਾਂਦਾ ਇੱਥੋਂ ਤਾਈਂ, ਅੰਗੂਠੇ ਤਾਈਂ। ਅੰਗੂਠਾ ਤਾਂ ਚੱਲ ਉੱਚਾ। ਵਾਏ ਵਾਏ ਵਾਹਣਾਂ ਦੀ ਹੁਣ ਤਾਈਂ ਸਾਈਡਾਂ ਹੋਰ ਸੀ ਪੁਲੀਆਂ ਦੀਆਂ, ਹੁਣ ਹੋਰੂ ਕਰਨੀਆਂ ਪਈਆਂ, ਤਵੀਆਂ ਦੀਆਂ ਸੌਰੀ। ਹੁਣ ਘੰਟਾ ਮਰ ਗਿਆ ਸਾਡਾ ਇਹ। ਕਾਰਨ ਕੀ ਸੀਗਾ, ਜਿਹੜੀ ਇਹ ਖਾਲੀ ਪਾਉਂਦੀ ਸੱਜੇ ਪਾਸੇ ਵਾਲੀ, ਉਹ ਤੇ ਮਿੱਟੀ ਨਹੀਂ ਪੈਂਦੀ। ਕਾਰਨ ਫੇਰ ਪਤਾ ਲੱਗਿਆ ਜਿਹੜਾ ਰੂਲਾ ਉਹ ਵੱਟ 'ਚ ਵੱਜ ਕੇ ਐ ਨੂੰ ਹੋਇਆ ਪਈ ਇੱਕ ਪਾਸੇ ਨੂੰ, ਉਹਨੇ ਮਿੱਟੀ ਹੁਣ ਖਾਲੀ ਤੇ ਸਿੱਟੂਗਾ ਸੌ ਪਰਸੈਂਟ। ਤੇ ਗਿਆਰਾਂ ਸਾਢੇ ਦਸ ਹੋ ਗਏ ਤੇ ਕਿੱਲਾ ਥਾਂ ਦਾ ਬੀਜਿਆ ਜੇ ਤੜਕੇ ਦੇ ਨੇ ਆ ਕੇ, ਹੁਣ ਨਿਬੇੜਦੇ ਆ ਕੰਮ। ਉਹ ਅਸਲ ਦੇ ਵਿੱਚ ਐ ਬੀਜਣ ਦੀ ਮੈਨੂੰ ਤਾਂ ਨਹੀਂ ਲੱਚਤ ਆ ਰਹੀ, ਕਿਉਂਕਿ ਡੂੰਘਾ ਨਹੀਂ ਨਾ ਜਾਂਦਾ। ਅਸਲ ਦੇ ਵਿੱਚ ਹਲ ਹੁਲ ਵੱਜੇ ਹੁੰਦੇ ਜਿਵੇਂ, ਫੇਰ ਨਿਆਰਾ ਆ ਜਾਂਦੇ। ਉਹ ਚ ਪਲੋ ਚੁੰਝੂ ਮਾਰ ਬੈਠੇ ਵਧੀਆ ਜੀ, ਮਾਰ ਇਹਦੇ 'ਚ ਵੀ ਦੇਣੇ ਸੀ, ਪਰ ਅਸੀਂ ਬਾਹਰ ਨੂੰ ਹਵਾ ਪੈ ਜਾਊਗੀ। ਦੂਜਾ ਨਾਟ ਤੋੜਤਾ ਅੱਜ, ਇੱਕ ਦੇਸੀ ਪਾਇਆ, ਇੱਕ ਰੀਨਲ ਪਾਇਆ ਟੀ ਵੀ ਐਸ ਦਾ। ਆਫੜ ਆਫੜ ਚ ਜ਼ੋਰ ਬੜਾ ਲੱਗਦਾ ਸਾਲੇ ਦਾ।
ਬਣਿਆ ਤੁਰਿਆ ਆਉਂਦਾ ਹੱਥ ਵਾਲਾ, ਨਰੀਆਂ ਜਿਹੀਆਂ ਕਰਤੀਆਂ ਨਾਲੇ ਅੱਧ ਮੱਚੀਆਂ। ਹਾਂ, ਨਾੜ ਟੁੱਟ ਗਿਆ ਸੀ ਪਹਿਲਾਂ, ਹੁਣ ਇਹ ਟੁੱਟਿਆ ਨਾਟ ਹੀ ਤੁਰਿਆ ਆਉਂਦਾ। ਇੱਕ ਵਾਰੀ ਤੇ ਇਹ ਤੇ ਕੱਪੜਾ ਬੰਨ ਕੇ ਲਾਤਾ, ਕੱਪੜਾ ਤੇ ਲਹਿ ਜਾਂਦਾ ਉੱਤੋਂ। ਤੇ ਹੁਣ ਇਹ ਵੇਖ ਲਓ ਤੁਸੀਂ, ਟੁੱਟਿਆ ਨਾਟ ਹੀ ਕੰਮ ਦੇਈ ਜਾਂਦਾ, ਬਸ ਐਂ ਚੱਲ ਜਾਂਦਾ। ਜਦੋਂ ਕਿਤੇ ਖੜਦੇ ਆ ਉਦੋਂ ਕੱਲਾ ਨਿਕਲਦਾ ਇਹ, ਊਂ ਨਹੀਂ ਨਿਕਲਦਾ। ਜਦੋਂ ਖੜ ਜਾਂਦੇ ਆ, ਮੰਨ ਲਾ ਕਿਤੇ ਖੜ ਗਏ ਹਨਾ ਬੀ ਬੂ ਪਾਉਣ, ਉਦੋਂ ਨਿਕਲਦਾ ਨਹੀਂ। ਆਈਂ ਆਈਂ ਡੰਗ ਲਾਈ ਜਾਂਦਾ ਵਿਚਾਰਾ। ਇਧਰੋਂ ਪਾ ਦਿੰਦੇ ਹੁਣ ਪਰਲੇ ਪਾਸਿਓਂ। ਚੱਕ ਆਈਂ ਛੱਡ ਦਈਦਾ ਢਿੱਲਾ ਹੀ ਆਵੇ ਤੇ ਤਾਂ ਵੀ ਕੰਮ ਕਰ ਜਾਂਦਾ। ਇਹ ਕੈਮਰਾਮੈਨ ਸੀ ਤੂੰ ਪਹਿਲਾਂ, ਇਹ ਅੱਜ ਆਪਣੇ ਲੋਟ ਆ ਗਿਆ। ਬਲੋ ਦੇਖੋ ਮਾਰੀ ਜਾਂਦਾ ਟਰੈਕਟਰ। ਇਧਰੋਂ ਨਹੀਂ ਦੀਂਦਾ, ਉਧਰੋਂ ਦਿਖਾਉਣਾ ਤੁਹਾਨੂੰ। ਪਰ ਤੇਲ ਨਹੀਂ ਘਟਾਉਂਦਾ ਹੈਗਾ, ਬਲੋ ਵਧਾ ਗਿਆ, ਤੇਲ ਨਹੀਂ ਘਟਾਉਂਦਾ ਹੈਗਾ। ਇਹਦੇ ਚ ਹੁਣ ਆਉਂਦੀ ਆ, ਪਤਾ ਨਹੀਂ ਨਹੀਂ ਆਉਂਦੀ। ਇਧਰੋਂ ਤਾਂ ਪੂਰੀ ਰਹਿੰਦੀ ਆ।
ਨਹੀਂ ਨਾ ਖਾਣੀਆਂ ਜਿਹਦੇ
ਦੋ ਵੱਜ ਗਏ ਤੇ ਚਾਰ ਕਿੱਲੇ ਥਾਂ ਬੀਜਿਆ ਜੇ ਆਪਾਂ ਹਨਾ, ਚਾਰ ਕਿੱਲੇ ਥਾਂ ਬੀਜਿਆ ਗਿਆ ਦੋ ਵਜੇ ਨੂੰ। ਤੇ ਆਹ ਹੁਣ ਆਪਾਂ ਥੋੜੇ ਖਿੱਚ ਕੇ ਬੀਜਣੇ ਸੀ ਤੇ ਇਹਦੇ ਵਿੱਚ ਕਰਚੇ ਵੱਡੇ। ਹੁਣ ਉਹਨੇ ਰੋਟੀ ਤਿਆਰ ਆ, ਰੋਟੀ ਲੱਗ ਗਈ ਹੈ ਟੇਬਲ ਤੇ,
ਲੈ ਲਈਏ।
ਰੋਟੀ ਛਕੀ ਕਰ।
ਦੋ ਫੜ ਦੇ।
ਲੈ ਵੀ ਮਿੱਤਰੋ, ਬੈਟਰੀ ਵੀ ਹੋ ਚੱਲੀ ਲੋ, ਇਹ ਤੋਂ ਬਾਅਦ ਫੇਰ ਦਿਖਾਵਾਂਗੇ। ਡਾਈ ਦਾ ਗੱਟਾ ਤੇ ਡੇਢ ਗੱਟਾ ਬੀਜ ਦਾ ਪਾ ਲਿਆ ਤੇ ਟਰੈਕਟਰ ਪੂਰਾ ਹੀ ਮੂੰਹ ਠਾਉਣ ਲੱਗ ਗਿਆ ਅੱਗੋਂ। ਤੇ ਉਧਰਲੀ ਸਾਈਡ ਤੋਂ ਲੱਗਾਂਗੇ ਪਹਿਲਾਂ ਬੀਜਣ। ਇਹ ਕਰਚੇ ਇਹਦੇ ਚ, ਰਾਤ ਨੂੰ ਇੱਧਰ ਨੂੰ ਹਨੇਰਾ ਹੋ ਜਾਊਗਾ।
ਹੁਣ ਫੁੱਲ ਲੈਫਟ ਸੱਟ ਕੇ ਆ, ਹੁਣ ਆਹ ਕਿਹੜਾ ਲੈਫਟ ਲਾ ਕੇ ਥੋੜਾ ਜਿਹਾ ਕੁੱਤੀ ਨੂੰ ਫੁੱਲ ਲੈਫਟ ਦਾ ਸਾਹ ਹੀ ਨਹੀਂ ਕਰਨਾ ਹੁਣ। ਲਓ ਜੀ ਮਿੱਤਰੋ, ਕਰਤੀ ਸਮਾਪਤੀ। ਵਾਹਿਗੁਰੂ ਕਰੇ ਮਿਹਰ, ਸਾਰੀ ਵਧੀਆ ਵਧੀਆ ਉਗਰਿਆ ਵੇ ਤੇ ਚੰਗੇ ਥਾਵਾਂ ਤੇ ਲਵਾਵੇ। ਕੋਈ ਨਹੀਂ, ਚੰਗੇ ਥਾਂ ਤੇ ਪਹਿਲਾਂ ਲਵਾਵੇ, ਜੇ ਫੇਰ ਵੀ ਸਾਡੇ ਹਿੱਸੇ ਦਾ ਕੋਈ ਬਚਦਾ ਆ ਤਾਂ ਚੱਲ ਬਚਾ ਦੇ ਮਹਾਰਾਜ, ਫੇਰ ਅਸੀਂ ਟੀ ਐਸ ਬੀ ਲਿਆਈਏ। ਲਓ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ, ਮਿਹਰਬਾਨੀ। ਜਦੋਂ ਜਾਂ ਤਾਂ ਮਸ਼ੀਨ ਵੱਜੀ ਹੈ, ਕਟਰ ਉੱਚਾ ਸੀਗਾ, ਬਾਹਰ ਸੀ ਇਹ, ਇੱਥੇ ਦੀ ਫੈਕਸ ਵਾਲਾ ਵੀ ਇੱਥੇ ਹੀ ਪਿਆ ਹੋਇਆ। ਚਾਰ ਦਿਨ ਹੋ ਗਏ ਕੰਮ ਆਪਣੇ ਆਇਆ ਨਹੀਂ ਗਿਆ। ਉਦੋਂ ਬਾਅਦ ਆ ਪਿਆ, ਲੋਕਾਂ ਨੇ ਕਿਸੇ ਨੇ ਵੇਖਿਆ ਨਹੀਂ। ਇਹਦੀ ਆ ਪਲੇਟ ਹੀ ਟੁੱਟ ਗਈ ਜਾਵੇ। ਉਹ ਥੱਲੜੀ ਪੈਪ ਤਾਂ ਥੱਲੜੀ ਥੱਲੇ ਦਾ ਸਾਗਟ ਪਾਉਣਾ ਪੈਣਾ, ਜਿਹੜੀ ਥੱਲੜੋਂ ਪਲਾਸਟਿਕ ਦੀ ਟੁੱਟ ਗਈ। ਇਹਦੇ ਤੇ ਹੁਣ ਦੇਗੀ ਵੈਲਡ ਕਰਾ ਦਿਆਂਗੇ ਜਾਂ ਨਵਾਂ ਪਾਉਣਾ ਪੈਣਾ। ਆਵੇ, ਇਹ ਵੀ ਟੁੱਟ ਗਈ, ਇਹ ਤਾਂ ਉੱਤੇ ਲੱਗੀ ਆ ਹੋਵੇ, ਇਹਦੀ ਪਲੇਟ ਤਾਂ ਉਹ ਰਹਿ ਗਈ। ਤਾਂ ਜਿਹੜੀ ਨਹਿਰ ਤੋਂ ਪਾਈਪ ਲਾਈਨ ਆਉਂਦੀ ਉੱਥੇ ਨੱਕਾ, ਉਹ ਨਹਿਰ ਵਾਲੀ ਪਾਈਪ ਲਾਈਨ ਆ ਜਿਹੜੀ, ਉਹਦਾ ਜੋੜ ਲਾਈ ਜਾਂਦੇ ਹੁਣ ਵਾਹਣਾ ਚੋਂ ਲੇਟ ਹੋ ਗਏ। ਜੋੜ ਮਤਲਬ ਜਿੱਥੇ ਜਿਸੇ ਦੇ ਵਾਹਨ ਦੇ ਵਿੱਚ ਲੀਕ ਹੋ ਜਾਂਦੀ ਹੈ ਪਾਈਪ ਲਾਈਨ, ਉਹ ਰਿਪੇਅਰ ਚੱਲ ਰਹੀ ਆ ਉਹਦੀ, ਤਾਂ ਉਹ ਹਜੇ ਚੱਲਦੀ ਨਹੀਂ। ਫਿਰ ਆਪਦਾ ਬੋਰ ਆਪਾਂ ਨੂੰ ਚਲਾ ਕੇ ਖੇਤ ਵਾਲਾ ਫੇਰ ਕੰਮ ਚੱਲੂਗਾ। ਉਹ ਮੋਟਰ ਹੈਗੀ ਗੁਆਂਢੀਆਂ ਦੀ, ਉਹਦਾ ਟਰਾਂਸਫਾਰਮ ਚੋਰੀ ਹੋਇਆ ਪਿਆ ਹੋਵੇ, ਨਹੀਂ ਤਾਂ ਉਹ ਮੋਟਰ ਦਾ ਚਲਾ ਲੈਣਾ ਹੀ ਪਾਣੀ ਆਪਾਂ। ਚਲੋ ਠੀਕ ਹੈ ਜੀ, ਸ਼ਕਲ ਤੁਹਾਨੂੰ ਦਿਖਾ ਦਈਏ ਸਾਡੀ ਸ਼ਕਲ ਤੜਕੇ ਉੱਠ ਕੇ ਆਈ। ਲੈ ਵੀ ਮਿੱਤਰ ਪਿਆ ਪਿਆ ਆਪਣਾ ਝੋਨਾ, ਉਧਰ ਪਏ ਲੋਕਾਂ ਦੇ ਝੋਨੇ, ਝੁੱਗੀਆਂ ਪਾਈਆਂ ਹੋਈਆਂ ਪੱਕੀਆਂ। ਅਜੇ ਇਹਦਾ ਆਨੰਦ ਆਪਾਂ ਲੈਣਾ, ਇਹਦੇ ਚ ਰਾਤ ਅਜੇ ਆਪਾਂ ਨੂੰ ਵੀ ਰਹਿਣੀ ਪੈ ਸਕਦੀ ਕਿਸੇ ਦਿਨ। ਤੇ ਬਾਕੀ ਆ ਵੱਟਾਂ ਜਿਹੀਆਂ ਬਣਾ ਕੇ ਰੱਖ ਦਾਂਗੇ, ਹੁਣ ਵੇਚਣ ਹਜੇ ਹੌਲੀ ਹੌਲੀ ਲੱਗਾਂਗੇ। ਚਾਰ ਕੁ ਗੇੜੇ ਹੀ ਆ ਸਾਰੇ, ਤਿੰਨ ਚਾਰ ਹੀ ਹੋਣੇ। ਤੇ ਹੁਣ ਕਿਹੜਾ ਰੋਟੀ ਰਾਟੀ ਲਿਜਾਂਦੇ। ਮੰਡੀ ਸਾਰੀ ਖਾਲੀ ਹੋ ਗਈ, ਇਸ ਵੇਲੇ ਇੱਕ ਅੱਧਾ ਗੇੜਾ ਕੱਢਣਾ ਪੈਂਦਾ। ਸੰਦ ਗੰਦਾ ਕਾਹਦਾ? ਸੰਦ ਕਾਹਦਾ ਗੰਦਾ ਹੈ? ਸੰਦ ਕਾਹਦਾ ਗੰਦਾ ਇਹ?
ਉਹ ਕਹਿੰਦਾ ਕੀ ਇਹ ਹਰ ਇੱਕ ਕੋਲੇ ਹੈ ਨਹੀਂਗਾ।
ਹਾਂ,
ਤੂੰ ਕਿਵੇਂ ਰੋਟੀ ਅੱਧ ਵਿਚਾਲੇ ਛੱਡ ਕੇ ਭੱਜੇ?
ਸਹੀ ਗੱਲ ਹੈ। ਤੇਰਾ ਇਹ?
ਮੇਰਾ ਨਾ ਹੈਗਾ।
ਅੱਛਾ, ਇਹਦਾ ਰਾਹ 'ਚ ਹੀ ਬੜੇ ਲੋਕਾਂ ਨੇ ਠੱਲਿਆ, ਵਾਟੀ ਬੜੀ ਸਰੀ ਪਾਈ ਹੈ।
ਮੈਂ ਕਿਹਾ ਜਾਂ ਤੂੰ ਨਾ ਬਣਾਵਾਂ।
ਆਪਣੇ ਪਿੰਡ ਵੀ ਹੈ ਨਹੀਂ ਇਹ ਯਾਰ।
ਅੱਜ ਇੱਕ ਘਰ ਦਾ ਫੋਨ ਆ ਗਿਆ, ਕਹਿੰਦਾ ਬਾਈ ਜਦੋਂ ਪਾਏ ਮੈਨੂੰ ਫੋਨ ਕਰਦੀ, ਸਾਡੇ ਤਿੰਨ ਹੀ ਗਜ ਬੱਟਾ ਹੈ ਗਾਦੀ ਵਾਲੇ ਵਾਹਣ ਚ। ਚੜ ਜਾ ਤੂੰ ਵੀ ਉੱਤੇ ਭਰਾਵਾ।
ਚੜ ਜਾਣਾ ਹੈ ਨੀ ਤੂੰ ਪੱਚੀ ਕਿਲੋ ਤੇਰਾ ਤੇ ਕੋਈ ਪੰਜਾਹ ਕਿਲੋ ਮੇਰਾ। ਉਹ ਡੰਡਾ ਕਾਸ ਕੁਸਲਾ ਕਿ ਡੰਡੇ ਦਾ ਕੋਈ ਰੋਲ ਨਹੀਂ। ਹਾਂ ਲੱਗਣ ਲੱਗੀ ਆ ਮੜੀ ਜੀ, ਕੋਈ ਦਾ ਨਾ ਸਿੱਟੂਗਾ ਆਪਾਂ ਨੂੰ ਇਹ। ਆਏ ਬਈ ਆ ਨਿਆਰਾ ਹੀ ਲਿਆਦਾ ਪ੍ਰਗਟਾ ਤੂੰ
ਇਹ ਆਪਦਾ ਯਾਰਾਂ ਦੇ ਯਾਰ ਹੈ।
ਆਹ ਬੜੀ ਮੌਕੇ ਤੇ ਜਿੰਦਰੀ ਪਾ ਕੇ ਲਿਆਇਆ ਬਈ। ਲੈ ਵੀ ਮਿੱਤਰੋ, ਵੱਟਾਂ ਲਈਆਂ ਪਾ, ਜਿਉਂਦਾ ਰਵੇ ਵਿਚਾਰਾ ਲਾਮ ਪਿੰਡ ਦਾ। ਇਹ ਚ ਦੂਜੀ ਜਿੰਦਰੀ ਨਾ ਚੱਲਦੀ ਫਿਰ, ਤਾਂ ਕਰਕੇ ਤਵੇ ਵਾਲੀ ਚੱਲਣੀ ਸੀ ਘਰ। ਸਾਢੇ ਅੱਠ ਵਜੇ ਤਾਂ ਬੰਦਾ ਆਉਂਦਾ, ਚਾਹ ਚੂ ਪੀ ਕੇ ਤੇ ਸਵਾ ਅੱਠ ਹੋ ਜਾਂਦੇ, ਫੇਰ ਦਸ ਸਾਢੇ ਦਸ ਰੋਟੀ ਨੂੰ ਹੋ ਜਾਂਦੇ, ਫੇਰ ਹੁਣ ਮਗਰ ਚਾਹ। ਸਾਰਾ ਦਿਨ ਤਾਂ ਸਾਲਾ ਐਂ ਲੱਗਦਾ ਵੀ ਬੰਦਾ ਚਾਹਾਂ ਪਾਣੀਆਂ 'ਚ ਹੀ ਲੰਘ ਜਾਂਦਾ, ਰਹਿੰਦਾ ਕੀ ਪੱਲੇ। ਹੁਣ ਚਾਹ ਚੱਲ ਕਲੂ ਮਗਰ। ਚਿੜੇ ਦੇ ਕੰਨ ਵਰਗਾ ਪੰਜ ਸੌ ਦਾ ਪੱਤਾ ਰੋਜ਼ ਹਰਾ ਹੋ ਜਾਂਦਾ ਕਹਿੰਦੇ। ਚਾਹ ਪੀ ਲਾ ਕੇ ਬਾਬੇ, ਅਸੀਂ ਲੈਨੇ ਹੁੰਦੇ ਆਨੰਦ ਇੱਥੇ ਪੈ ਕੇ। ਅੜੀ ਜੀ ਅਣਗਹਿਲੀ ਐਡਾ ਕੰਮ ਕਰ ਦਿੰਦੀ। ਦੇਖੋ ਤੁਸੀਂ, ਆ ਵੀ ਨੇੜੇ ਹੀ ਸੀ ਨਾ ਆਪਣਾ ਵਾਹਣ ਤੋਂ, ਤੁਸੀਂ ਲਾ ਲਓ ਵੀ ਡੂਢ ਦੋ ਦੋ ਫੁੱਟ ਹੀ ਹੋਣਾ ਡੂੰਘਾ, ਤੇ ਆਹ ਟੁੱਟੀ ਪਈ ਹੈ ਥੱਲੋਂ। ਇਹ ਪਲਾਸਟਿਕ ਦੀ ਹੁੰਦੀ ਆ। ਸਾਹਮਣਾ ਬੋਰ ਆ ਥੱਲੜਾ, ਇੱਕ ਬੋਰ ਉਧਰ ਆ, ਇੱਕ ਇੱਧਰ ਆ। ਵੀਹ ਵੀਹ ਫੁੱਟ ਦੋਨੋਂ ਸਾਈਡ ਬੋਰ ਸੀ, ਇੱਕ ਉਧਰ ਟੀ ਪਾਈ ਵੀ, ਇੱਕ ਇੱਧਰ। ਇੱਥੇ ਲਿਆ ਕੇ ਇਹਦਾ ਜੁਆਇੰਟ ਕਰਿਆ ਵਾ। ਹੁਣ ਆਖਣਗੇ ਭਰਾ ਸਾਹ ਚੜਿਆ ਪਿਆ, ਚਲੋ ਕੋਈ ਨਹੀਂ, ਛਾਲ ਮਾਰੀ ਤੇ ਇੰਨੇ ਨਹੀਂ ਚੜ ਗਏ। ਇਹ ਹੁਣ ਉੱਤੋਂ ਤਾਂ ਆ ਵੀ ਟੁੱਟ ਗਿਆ, ਫੈਕਸ ਵਾਲ ਦੀ ਫਲੈਂਚੀ ਆ ਰਹੀ, ਉਧਰੋਂ ਥੱਲੋਂ ਟੁੱਟ ਗਿਆ। ਹੁਣ ਇਹਨੂੰ ਖੋਲ ਕੇ ਅੱਡ ਕਰਕੇ ਫੇਰ ਥੱਲੜੀ ਲਾ ਕੇ ਲਿਆਉਣੀ ਬਣੀ ਸਵਾਰ ਕੇ। ਕਰਦੇ ਆਂ ਜੁਗਾੜ ਕੋਈ।
ਇਹ ਪਤਾ ਕੀ ਗੱਲ ਹਰਪ੍ਰੀਤ, ਮਿੱਟੀ ਹੁੰਦੀ ਹੈ ਬਈ।
ਹੁਣ ਤੂੰ ਮੇਰਾ ਪੰਜ ਸੌ ਹੀ ਨਾ ਲਵਾ ਦੀ। ਹਾਂ,
ਕੁਛ ਕੁ ਚੀਜ਼ਾਂ ਹੁੰਦੀਆਂ ਹਰਪ੍ਰੀਤ ਦੇਖੀ, ਅਗਲੇ ਦਾ ਕਰਨ ਨੂੰ ਨੁਕਸਾਨ ਕਰਨ ਨੂੰ ਜੀ ਨਹੀਂ ਕਰਦਾ ਅਗਲੇ ਦਾ।
ਗੱਲਾਂ ਹੀ ਤੂੰ ਉਹਦੀਆਂ ਕਰੇ।
ਵੀ ਉਹ ਪੈਨ ਜਿਹੜੀ ਆਪਾਂ ਇਹ ਤੇ ਉਹਦੇ ਵਿੱਚ ਪੈਨ ਪਾ ਦੇਣੀ ਆਪਾਂ।
ਇਹਨੂੰ ਅੰਦਰ ਕਿਤੇ ਘੜੀਸੀ ਫਿਰਦਾ।
ਪੈਨ ਤੇ ਟੂਲ ਲਾਉਣਾ ਪੈਣਾ ਨਾ ਉਹ ਪਰਲੇ ਬਾਈ ਜਿਹੜੀ
ਟੂਲ ਲੱਗ ਜੂ ਉਹਦੇ।
ਇੱਕ ਤਾਂ ਨਾ ਕੈਮਰਾ ਦੇਖ ਕੇ ਗੱਲ ਹੀ ਛੱਡ ਜਾਂਦੇ ਲੈ, ਏਡੀ ਕਿਹੜੀ ਗੱਲ ਹੈ। ਕੀ ਕਹਿੰਦੇ ਹੁੰਦੇ ਆ, ਆਹ ਟੁੱਟ ਗਿਆ ਮਿੱਤਰੋ, ਐ ਥੱਲੜਾ ਜੁਗਾੜ, ਫਲੈਂਚੀ ਰਬੜ ਟੁੱਟ ਗਈ ਫਲੈਂਚੀ ਚੋਂ। ਓਏ ਲੈ ਆਹ ਵਾਹਣ ਆ ਮਿੱਤਰੋ ਜਿੱਥੇ ਬੰਦਾ ਬੈਠਾ, ਤੇ ਆਹ ਪਾਣੀ ਖੜਾ ਆਪਣਾ, ਇਹ ਉਹ ਖੜਾ ਮਸਾਂ ਚਾਰ ਕੁ ਫੁੱਟ, ਤਿੰਨ ਤਿੰਨ ਹੋਊਗਾ ਥੱਲੇ ਇੱਥੋਂ, ਤੇ ਤਿੰਨ ਚਾਰ ਫੁੱਟ ਤਾਂ ਹਨਾ, ਸੱਤ ਕੁ ਫੁੱਟ ਤੇ ਪਾਣੀ ਖੜਾ ਹੈ ਜਾਣੀ ਧਰਤੀ ਦੇ ਲੈਵਲ ਤੋਂ।
ਥੱਲੇ ਜਾਂਦਾ ਰਹਿੰਦਾ। ਅੱਠ ਫੁੱਟ ਹੋ ਗਿਆ, ਸੱਤ ਅੱਠ ਫੁੱਟ।
ਇਹ ਆਹ ਖੜਾ, ਬਹੁਤ ਨੇੜੇ ਪਾਣੀ ਖੜਾ ਯਾਰ, ਸੱਤ ਫੁੱਟ ਤੇ ਪਾਣੀ ਹੈਗਾ। ਆ ਇੱਥੋਂ ਗਿੱਲ ਹੀ ਆ ਚੱਲੀ ਆ। ਲੈ ਮਿੱਤਰ ਪਿਆਰਾ, ਸਾਹ ਤਾਂ ਚੜਿਆ, ਗੱਟਾ ਚੱਕ ਕੇ ਲਿਆਂਦਾ ਟਰੈਕਟਰ ਕੋਲੋਂ। ਹੁਣ ਇਹਦੇ ਚ ਪਾਉਣੇ ਆ ਰੇਹ ਰਾਜਸਥਾਨ ਕਨਾਲ ਤੇ। ਮੋਟਰ ਚਲਾਉਣ ਲੱਗੇ ਆ, ਆਲੂਆਂ ਨੂੰ ਪਾਣੀ ਲਾਉਣਾ, ਦੂਜਾ ਪਾਣੀ ਤੇ। ਓਹੋ, ਐ ਖਾਲੀ ਕਿਸਮਤ ਆ ਸਾਡੀ। ਪਹਿਲਾਂ ਤੂੰ ਲਵਾ ਕੇ ਨਹੀਂ ਗਿਆ ਕਸੂਤਾ?
ਨਹੀਂ ਮੈਂ
ਫਿਰ ਉਹ ਵਿੱਚੋਂ ਕਾਲੀ ਜਿਹੀ ਛੱਟਣੀ ਹੁੰਦੀ ਹੈ।
ਹਾਂ
ਉਹ ਰੰਗਾਂ, ਹਾਂ, ਚਿੜੀਆਂ ਜਿਹੀਆਂ, ਉਹ ਲਾਲ ਤਾਂ ਨੂੰ ਕਰਦੇ।
ਤਾਂ ਨਾ ਕਰ।
ਉਹ ਲਾ ਨਹੀਂ, ਹਾਂ, ਕਾਲੀ ਲਾ ਦੇ। ਹੁਣ ਚੱਲੂਗੀ ਕਰਮ ਵਾਲੀ। ਉਹ ਤੁਹਾਡੀ
ਚੱਲ ਚੱਲ
ਰੱਖ ਲੈ ਬਾਪਰ। ਆਪਾਂ ਜਾਵਾਂ, ਪਾਣੀ ਫੁੱਲ ਘਟਾਉਣਾ,
ਹੈ
ਪਾਣੀ ਘਟਾ ਦਈਏ ਵਾਵਾ ਯਾਰ, ਘਟਾਉਣਾ।
ਘਟਾਉਣਾ ਖੜ ਜਾ, ਉਹਨਾਂ ਨੂੰ ਦੇਖ ਲੈਣ ਦੇ।
ਹਾਂ, ਇੱਥੋਂ ਹੀ ਦੱਸ ਦੂੰ ਆ, ਖਿੱਚਦੀ ਹੱਥ ਮੇਰਾ ਵਧੀਆ। ਕਰਮਾਂ ਨੂੰ ਤੂੰ ਮਿਲ ਗਈ, ਕਿਸਮਤ ਨੂੰ ਦੁੱਖ ਕੁੜੇ। ਓ ਪਾਣੀ ਦਾ ਚੱਕ ਲਈ, ਪਰ ਗਾਂ ਅਜੇ ਢੱਕਣ ਨਹੀਂ ਖੋਲਿਆ ਕਹਿੰਦੇ। ਸਾਡੇ ਦੇਖਣ 'ਚ ਹੀ ਨਾ ਇੱਥੇ ਟਰੈਕਟਰ ਲੱਗਦਾ ਹੁੰਦਾ ਸੀ ਆਪਣੇ, ਉਹ ਉੱਥੇ ਫੁੱਟ ਦੀ ਨਾਲੀ ਹੁੰਦੀ ਸੀ ਪਹਿਲਾਂ ਪੱਖੇ ਤੇ ਵੀ ਟਰੈਕਟਰ ਸੌਖਾ ਰਵੇ। ਫੇਰ ਆ ਮੋਟਰਾਂ ਲੱਗ ਗਈਆਂ, ਪੱਕਾ ਕੰਮ ਹੋ ਗਿਆ ਜਮਾਂ। ਹਾਂ, ਬੜੀ ਤਗੜੀ ਆਈ ਸਰਕਾਰ ਕੋਲੇ। ਰਾਮਪ੍ਰੀਤ ਇੰਪਲੋਏ ਲੈਨ ਆਹ ਤਾਂ ਵਾਕਈ ਬਹੁਤ ਤਗੜੇ ਗੱਟੇ ਜੇ ਆ। ਭੈਣ ਇੱਥੋਂ ਪਾ ਕੇ ਇੰਨਾ ਵਜੇ ਚੱਕ ਲੈਂਦੇ, ਕਿੰਨਾ ਹੋਊਗਾ ਇਹਦਾ? ਮੈਂ ਅੱਠ ਦਾ ਕੁਆਂਟਲ ਹੋਊਗਾ ਵੀਰੇ,
ਆਹ ਤਾਂ ਪੰਜ ਛੇ ਕੁਇੰਟਲ ਦਾ ਬਾਹਲਾ
ਪੰਜ ਤੋਂ ਤਾਂ ਜ਼ਿਆਦਾ ਹੀ ਹੋਊਗਾ ਯਾਰ, ਬਾਹਲਾ ਹੀ ਹੋਊਗਾ। ਕਿੱਡੀ ਭਾਰੀ ਭਰਿਆ ਪਿਆ ਲੈ।
ਲਾ ਕੇ ਤਾਂ
ਇਹ ਹਿਲਦਾ ਯਾਰ, ਇਹ ਕਾਹਦੇ ਨਾਲ ਹਿੱਲ ਜੂ ਗੱਲ? ਇਹ ਪੋਕ ਲੈਣ ਚੱਕਦੀ ਸੀ, ਉਹ ਚੱਕਦੀ।
ਦਸ ਕੁਇੰਟਲ ਹੀ ਹੋਣਾ।
ਇਹ ਤਾਂ ਯਾਰ ਬੋਰੇ ਜੇ ਸਿਰਾ ਹੀ ਆ ਵਿਹਲੇ ਕਰਕੇ ਲੈ।
ਯਾਰ ਤੂੰ ਇਹ ਤਾਂ ਵੇਖ ਗੁਰਵਿੰਦਰਾ, ਇਹ ਤਣੀਆਂ ਹੀ ਟੁੱਟੀਆਂ ਨੇ।
ਹੂੰ ਤੇ ਤਣੀਆਂ ਟੁੱਟੀਆਂ ਹੀ ਨਹੀਂ। ਹਾਂ, ਵੇਖ ਲਾ ਤੂੰ ਕਿੰਨੀਆਂ ਮੜੀਆਂ ਤਣੀਆਂ ਆ।
ਆ ਤੂੰ ਵੇਖ ਲੈ, ਇਹ ਚੱਕ
ਤਣੀਆਂ ਤੇ ਹਾਂ ਐ ਚੱਕਿਆ ਜਾਂਦਾ ਲੈ ਭਾਵੇਂ ਬੋਰੇ ਨੂੰ। ਗੱਟੇ ਵੀ ਆਪਣੇ ਪਾੜ ਜਾਂਦੇ ਯਾਰ। ਤੇ ਇਹ ਵੇਖ ਲਾ ਕਿੱਡੇ ਧਾਗੇ ਦਾ ਮੋਟੇ ਦਾ ਇਹ ਯਾਰ ਹਨਾ।
ਤਣੀਆਂ
ਇਹ
ਉਹ ਜੋ ਲਿਖਿਆ ਹੋਇਆ ਬਾਰਾਂ ਸੌ ਕਿਲੋ ਆ।
ਬਾਰਾਂ ਸੌ ਬਾਰਾਂ ਕੁਆਂਟਲ ਕਿੱਥੇ ਲਿਖਿਆ?
ਹਾਂ ਲੈ, ਤੇ ਉਹ ਲਿਖੀ ਦਾ ਪਿਆ।
ਬਾਰਾਂ ਸੌ,
ਹਾਂ, ਕੇ ਜੀ ਐਸ
ਅੱਛਾ ਉਹ ਥੱਲੇ ਲਿਖਿਆ। ਹਾਂ, ਉਹ ਮੈਕਸ ਵੀ ਪੜੀ ਨਾ। ਹਾਂ, ਨੈਟ weight ਬਾਰਾਂ ਕੁਆਂਟਲ ਪੈ ਜਾਂਦਾ ਜਗ ਸਿਰੇ ਹੀ ਆ ਕੰਮ ਯਾਰ।
ਰਾਵਲ
ਮੋਟਰ ਮਾਟਰ ਇੰਜਣ ਆਪਣਾ ਹੁਣ ਇਹਦੇ ਉੱਤੇ ਦੇ ਦਿਆਂਗੇ, ਖਾਲੀ ਲੈਨੇ ਕਾਰੇ ਨੂੰ। ਕਈ ਹੈਗੀ ਆਪਣੇ ਕੋਲ।
ਯਾਰ
ਇਹ ਤਾਂ ਮਾੜੇ ਮੋਟ ਪਾਟੇ ਨਾ ਜੇਸੀਬੀ ਨੇ ਜੋ ਧੱਕੇ ਨਾਲ ਮਿੱਟੀ ਲਾਈ ਉਦੋਂ ਪਾਟੇ ਵੇ ਆ ਇਹ।
ਯਾਰ ਪਾਟਿਆ ਤਾਂ ਆਪਾਂ ਤਾਂ ਲੀੜਾ
ਆਪਾਂ ਨੂੰ ਤਾਂ ਉਹਨਾਂ ਕੁ ਕੰਮ। ਹਾਂ ਲੈ ਆ ਤਾਂ ਇੰਜਣ ਵਧੀਆ ਢਕਿਆ ਜਾਊਗਾ, ਥੱਲੇ ਨਾ ਪੈ ਜਾ।
ਨਹੀਂ ਯਾਰ, ਵਧੀਆ ਦੂਗਾ ਆਪਣੀ ਗੱਲ ਆ।
ਲੈ ਮਿੱਤਰੋ, ਇੰਜਣ ਢੱਕਤਾ ਬੋਰੇ ਨਾ ਉੱਤੇ ਪਾ, ਗਰੀਬ ਪਣਾ ਕਰਤਾ ਕੁੱਲ ਮਿਲਾ ਕੇ। ਆਹ ਕਣਕ ਬੀਜੀ ਪਈ ਆਪਣੀ, ਰੱਬ ਹੀ ਜਾਣੇ ਕਦੋਂ ਉਗਰੂਗੀ। ਤੋ ਯਾਰ ਕਿਹੜਾ ਧਾਰ ਦਾ ਤਾਂ ਪਤਾ ਲੱਗਿਆ ਆਪਾਂ ਨੂੰ।
ਮੈਂ ਵੇਖੀ ਆ ਧਾਰ ਯਾਰ, ਤੂੰ ਨਹੀਂ ਵੇਖੀ।
ਆ ਐਵੇਂ ਮਰੀ ਜਾਂਦਾ ਗਰੀਬ
ਮੈਂ ਸਾਰਾ ਮੈਂ ਵੇਖਿਆ।
ਉਹ ਜਮਾਂ ਹੀ ਥੋੜਾ ਜਿਹਾ ਰਹਿ ਗਿਆ ਨਾ, ਉਹ ਛੱਡੂਗੀ, ਛੱਡ ਗਈ ਨਾ।
ਤੇ ਛੱਡ ਗਈ।
ਇਹ ਬੜਾ ਰੌਲਾ ਯਾਰ, ਹਵਾ ਬਾਹਲੀ ਦਵਾ ਦਈਏ ਨਾ ਮਗਰੋਂ ਥੱਲੋਂ ਫੈਕਸ ਵਾਲ ਨੂੰ ਤਾਂ ਪਾਣੀ ਛੱਡ ਜਾਂਦੀ ਹੈ। ਘਟਾ ਦੇ ਹੁਣ, ਪਾਣੀ ਘਟੂਗਾ ਕਿ ਨਹੀਂ ਘਟੂਗਾ? ਵਾਹ, ਕੁਛ ਵੀ ਨਹੀਂ ਫਰਕ ਪਿਆ। ਲੈ ਵੀ ਮਿੱਤਰ ਪਿਆਰੋ, ਪਾਣੀ ਲਾਉਣ ਲੱਗੇ ਆ ਤੇ ਇਸ ਤੋਂ ਬਾਅਦ ਹੋ ਸਕਦਾ ਵਿੱਚ ਵਿੱਚ ਨਾ ਵੀਡੀਓ ਬਣੇ ਤੇ ਕੋਈ ਗੱਲ ਨਹੀਂ, ਗੱਲਾਂ ਬਾਤਾਂ ਫੇਰ ਕਰਾਂਗੇ। ਇਹ ਆਪਣੀ ਕਣਕ ਬੀਜੀ ਪਈ, ਇੱਕ ਕਿੱਲਾ ਇੱਧਰ ਰਹਿ ਗਿਆ, ਇੱਕ ਆ ਉਤਲੇ ਪਾਸੇ ਰਹਿ ਗਿਆ ਪਈ ਦੇ। ਇੱਥੇ ਪੱਠੇ ਆ, ਉੱਧਰ ਸਰੋਂ ਉੱਗ ਰਹੀ ਹੈ। ਸਰੋਂ ਮੈਨੂੰ ਲੱਗਦਾ ਵਿਰਲੀ ਤਾਂ ਨਹੀਂ ਕਰਨੀ ਪੈਂਦੀ, ਬਹੁਤ ਵਿਰਲੀ ਉੱਗ ਰਹੀ ਹੈ। ਬੀਜ ਮੈਂ ਖਿੱਚ ਕੇ ਪਾਇਆ ਜੀ। ਲਓ ਜੀ ਵੀਰੋ, ਇਹ ਅਠਾਈ ਤਰੀਕ ਦੇ ਬੀਜੇ ਆ ਤੇ ਅੱਜ ਤਰੀਕ ਮੇਰਾ ਖਿਆਲ ਹੋਣੀ ਹੈ ਇੱਕੀ ਬਾਈ ਤਰੀਕ ਤੋਂ ਹੋਊਗੀ। ਵੀਹ ਦਿਨ ਦਾ ਆਲੂ ਤਾਂ ਹੈਗਾ ਜਾਣੀ। ਲੈ ਮਿੱਤਰੋ, ਇੱਕ ਤਾਂ ਜਲਦੀ ਸੀ, ਕੰਮ ਹੋਰ ਬਹੁਤ ਆ ਤੇ ਹੁਣ ਕਈ ਵੀਰਾਂ ਨੇ ਕਹਿਣਾ ਵੀ ਇਹਦੇ ਨਾਲ ਕੀ ਜ਼ਰੂਰੀ ਹੈ, ਤੇ ਪਰ ਸੀ ਕੋਈ ਘਰ ਦਾ ਸਿਸਟਮ ਜ਼ਰੂਰੀ। ਤੇ ਆਹ ਦੋ ਖਾਲੀਆਂ, ਕਿਤੇ ਇੱਕ ਖਾਲੀ ਇਹ ਆਵੇ ਖਾਲੀ ਰਹਿ ਗਈਆਂ। ਸੋਚਿਆ ਸੀ ਦੂਜੇ ਪਾਣੀ ਤੇ ਲਾ ਦਿਆਂਗੇ ਪਰ ਨਹੀਂ ਲਾਏ, ਪਰ ਉੱਗਰਦੇ ਆਉਂਦੇ ਆਉਂ ਤਾਂ ਵੈਸੇ ਆਵੇ ਤਕਰੀਬਨ ਉੱਗਰੇ ਪਏ ਆ। ਚਲੋ ਠੀਕ ਆ ਜੀ, ਬਾਕੀ ਅੱਗੇ ਦੇਖਦੇ ਹਾਂ ਕੀ ਕੰਮ ਕਾਰ ਬਣਦਾ। ਇੰਨਾ ਇੰਨਾ ਕੁ ਪਾਣੀ ਲਾਤਾ ਆਪਾਂ, ਪਾਣੀ ਤਾਂ ਜਾਇਜ਼ ਹੀ ਲਾਈਦਾ। ਲਓ ਜੀ, ਅਗਲੇ ਦਿਨ ਇੰਨੀ ਕੁ ਸਲਾਬ ਹੋਈ ਹੈ। ਇਹ ਤਾਂ ਆਹ ਜ਼ਿਆਦੇ ਲੱਗੀ ਗਈਆਂ ਸੀਗੀਆਂ ਵੱਟਾਂ, ਇਹਨਾਂ ਨੂੰ ਇੰਨੀ ਚੜ੍ਹੀ ਹੈ, ਦੂਜੀਆਂ ਨੂੰ ਤਾਂ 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 ਪਤਾ ਹੀ ਨਹੀਂ ਲੱਗਿਆ ਜੀ ਪਾਣੀ ਲੱਗਿਆ ਸਾਰਿਆਂ ਨੂੰ। ਬਾਕੀ ਮੱਥੇ ਮੁੱਥੇ ਦੋ ਦੋ ਵੱਟਾਂ ਸੁੱਕੀਆਂ ਰਹਿ ਗਈਆਂ ਹੋਏ, ਉਹਨਾਂ ਦੀ ਹਰੇ ਹੋਣ ਤੋਂ ਹੀ ਪਤਾ ਲੱਗਦਾ ਵੇ ਆਪਾਂ ਨੂੰ। ਦੋ ਦੋ ਵੱਟਾਂ 'ਤੇ ਆਲੂ ਹਰਾ ਹੀ ਨਹੀਂ ਹੋਇਆ ਉਵੇਂ ਚੱਜ ਨਾਲ, ਪਰ ਕੋਈ ਗੱਲ ਨਹੀਂ, ਵਿੱਚ ਵਾਲੇ ਠੀਕ ਰਹਿਣ, ਮੱਥਿਆਂ ਦਾ ਤਾਂ ਕੋਈ ਨਹੀਂ। ਲੈ ਮਿੱਤਰੋ, ਇੱਕ ਜਿਹੜਾ ਇੱਕ ਕਿਆਰਾ ਮੰਨ ਲਓ ਬਣਦਾ ਇਹ ਹੈ ਨਾ, ਪੰਦਰਾਂ ਅਠਾਰਾਂ ਵੱਟਾਂ ਜੰਨੀਆਂ, ਵੀਹ ਕੁ ਵੱਟਾਂ ਮੇਰਾ ਖਿਆਲ। ਇਹਨਾਂ ਦਾ ਜਿਹੜਾ ਇੱਕ ਕਿਆਰਾ ਬਣਦਾ, ਇਹਨੂੰ ਇੱਕ ਨੂੰ ਪਾਣੀ ਥੋੜ੍ਹਾ ਜ਼ਿਆਦਾ ਲੱਗਿਆ, ਬਾਕੀ ਸਾਰਿਆਂ ਨੂੰ ਤਕਰੀਬਨ ਪਾਣੀ ਇੰਨਾ ਕੁ ਲੱਗਿਆ। ਹੁਣ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਕੁ ਸਲਾਬ ਵੀ ਜਿਹੜੀ ਅੱਧ ਤੱਕ ਹੀ ਆਈ ਹੈ ਜਾਣੀ, ਅਤੇ ਜਿੱਥੋਂ ਤੱਕ ਆਲੂ ਹੁੰਦਾ ਪਿਆ ਉੱਥੋਂ ਤੱਕ ਤਾਂ ਆਈ ਹੈ ਤਕਰੀਬਨ। ਅਤੇ ਹੁਣ ਇਹਦੇ 'ਤੇ ਸਪਰੇਅ ਲਾਵਾਂਗੇ ਅੱਗੇ ਆਪਾਂ।
ਜਿਹੜੀਆਂ ਆਹ ਵੱਟ ਰਹਿ ਗਈ ਇੱਕ ਇੱਕ ਸਾਰੀ, ਇਹ ਮੈਂ ਸੋਚਿਆ ਘਰ ਵਾਸਤੇ ਰੱਖ ਲਾਂਗੇ। ਤੇ ਇਹਦੇ ਤੇ ਨਾਲੇ ਮੰਨ ਲਓ ਜਿਹੜਾ ਪਾਣੀ ਆ ਹੁਣ ਇਹਨੂੰ ਇਹਨਾਂ ਜਦੋਂ ਇਹਨਾਂ ਨੇ ਕਣਕ ਨੂੰ ਲਾਇਆ ਉਦੋਂ ਹੀ ਲਾਵਾਂਗੇ, ਕਿਉਂਕਿ ਜੇ ਇਹਨੂੰ ਪਾਣੀ ਚੜਾਉਣੇ ਆ ਜਾਂ ਆਹ ਸਾਰੀ ਪੱਟਾ ਠੱਡੀ ਕਰਦੇ ਆ ਤਾਂ ਇੰਨਾ ਨਾ ਤਾਂ ਅੱਜ ਤੱਕ ਹੁਣ ਤੱਕ ਸਮਾਂ ਲੱਗਿਆ, ਹੁਣ ਝੋਨਾ ਲਿਜਾਣ ਲੱਗ ਜਾਂਗੇ ਬਾਹਪਤੀ। ਤੇ ਨਾਲੇ ਇੰਨੀ ਮੇਰਾ ਇਰਾਦਾ ਜਿਹਾ ਬਣਿਆ ਨਹੀਂ ਵੀ ਐਵੇਂ ਵੱਟਾਂ ਐਡੀਆਂ ਸੋਹਣੀਆਂ ਪਈਆਂ ਹੀ ਰਹਿਣ ਦਿੰਦੇ ਹਾਂ। ਜਿਹੜੀ ਆ ਇੱਕ ਇੱਕ ਖਾਲੀ ਆ ਤਕਰੀਬਨ ਉਹਨਾਂ ਨੂੰ ਤਾਂ ਵੀ ਪਾਣੀ ਪਹੁੰਚਿਆ ਹੀ ਆ, ਤੇ ਇਹਨੂੰ ਤਾਂ ਇੱਧਰੋਂ ਹੀ ਲਾ ਦਿਆਂਗੇ ਜਦੋਂ ਇਹਨਾਂ ਨੇ ਕਣਕ ਨੂੰ ਲਾਇਆ ਨਾ, ਇਹ ਖਾਲੀ ਨੂੰ ਇੱਕ ਪਾਣੀ ਲੱਗ ਜੂਗਾ, ਫੇਰ ਜੋ ਕਣਕ ਨੂੰ ਦੂਜਾ ਕਿਤੇ ਲੱਗਿਆ ਉਦੋਂ ਲੱਗ ਜੂਗਾ। ਤੇ ਇਹ 'ਚ ਕੋਈ ਗੱਲ ਨਹੀਂ, ਜਿੰਨੇ ਵੀ ਆਪਾਂ ਨੂੰ ਹੋ ਕੇ ਵਾਧੂ ਆ ਖਾਣ ਜੋਗੇ। ਇਹ ਪਹਿਲਾਂ ਪੂਲਾ ਕੱਢ ਲਾਂਗੇ ਆਪਦਾ, ਜਦੋਂ ਖੁੰਝ ਖੰਝ ਕੱਢਾਂਗੇ। ਇਹ ਆਪਣੀ ਸਰੋਂ ਆ ਜੀ ਤਕਰੀਬਨ, ਇਹਦੇ 'ਚ ਦਿਸਣ ਤਾਂ ਜੇ ਕੁਛ ਨਹੀਂ ਲੱਗੀ, ਤੁਸੀਂ ਕਹਿਣਾ ਲੇਟ ਬਹੁਤ ਹੋ ਗਈ, ਪਰ ਕੋਈ ਗੱਲ ਨਹੀਂ, ਚਲੋ ਲੇਟ ਲੂਟ ਵਧੀਆ ਹੋ ਜਾਣਾ, ਘਰ ਜੋਗਾ ਤੇਲ। ਇਹ ਬਣ ਜਾਣੀ ਆ, ਛੇ ਕਨਾਲਾਂ ਥਾਂ ਬਣ ਜਾਣਾ, ਤੇ ਇਹਦੇ 'ਚ ਆਪਾਂ ਨੂੰ ਤਿੰਨ ਸਾਲ ਨਹੀਂ ਮੁੱਕਣੀ, ਦੋ ਸਾਲ ਤਾਂ ਪੱਕਾ ਹੀ ਹੈ। ਆਏ ਯਾਰ ਆਪਾਂ ਬੀਜਦੇ ਹੁੰਦੇ ਸੀ ਦੋ ਢਾਈ ਕਨਾਲਾਂ, ਤੇ ਉਹ ਐਵੇਂ ਕਮਲ ਜਿਹਾ ਲੱਗਿਆ ਰਹਿੰਦਾ ਆਏ ਸਾਲ ਹੀ, ਆਏ ਸਾਲ ਹੜੰਬਾ ਕਰਨਾ ਪੈਂਦਾ, ਆਏ ਸਾਲ ਵੱਢਣ ਵਾਸਤੇ ਬੰਦਾ ਕਰਨਾ ਪੈਂਦਾ। ਤਾਂ ਹੁਣ ਤਿੰਨ ਸਾਲ, ਦੋ ਤਿੰਨ ਸਾਲ ਨਜ਼ਾਰੇ ਲਵਾਂਗੇ। ਨਾਲੇ ਜਿੰਨੀ ਸਰ੍ਹੋਂ ਪੁਰਾਣੀ ਹੋਈ ਜਾਊਗੀ ਓਨਾ ਸਿਆਣੇ ਕਹਿੰਦੇ ਤੇਲ ਚੰਗਾ ਨਿਕਲਦਾ। ਤੇ ਜਿੱਦੇ ਆਪਾਂ ਸਰ੍ਹੋਂ ਬੀਜਦੇ ਸੀ, ਜਿਹੜੀ ਸਾਹਮਣੇ ਕਣਕ ਦੇਖ ਰਹੇ ਹਾਂ ਆਪਾਂ, ਆਹ ਨਾਗ ਵਾਲਾ ਸੱਪ ਪਾਇਆ ਜਿਹੜਾ ਸਾਡੇ ਪਿੰਡ ਦੇ ਸੀਪੇ ਧਾਈਵਾਲ ਨੇ ਮੇਰੇ ਨਾਲ ਗੱਲ ਕਰੇ, ਜੇ ਕਿਤੇ ਵੀਡੀਓ ਦੇਖਦਾ ਤਾਂ ਤਾਂ ਉਹਦੇ ਇਕੱਲਾ ਬੀਜੀ ਜਾਂਦੇ, ਤੇ ਮੈਂ ਕਹਿੰਦੇ ਬੜਾ ਵਧੀਆ Kisan ਆ ਯਾਰ ਇਹ ਬੰਦਾ, ਮੱਠਿਆ ਜਿਹਾ ਆਰਾਮ ਨਾਲ ਢਾਈ ਕੁ ਕਿੱਲੇ ਥਾਂ ਬੀਜਣਾ ਤੇ ਇਕੱਲਾ ਬੀਜੀ ਜਾਂਦੇ। ਤੇ ਆਹ ਵੇਖੋ ਨਾਗ ਵਾਲਾ ਪਾਇਆ ਲੈ ਸੱਪ ਵਾਲਾ, ਇਹ ਕਿਹੜੀ ਵੱਟ ਪਾਈ ਹੈ ਬਈ ਧਾਈਵਾਲ ਨੇ ਡਰਾਈਵਰ ਨੂੰ ਆਪਦੀ ਨੇ ਲੀਕ ਲਵਾ ਲਈ ਮੇਰੇ ਕੋਲੋਂ। ਤੇ ਇੱਧਰ ਆਪਣਾ ਆਲੂ, ਇਹ ਬਾਬੇ ਹਜੇ ਐਕਸਪੈਰੀਮੈਂਟ ਦੇ ਤੌਰ ਤੇ ਹੀ ਹੈ, ਜੇ ਆਪਣਾ ਮਹਾਰਾਜ ਕਰੇ ਐਤਕੀ ਵਧੀਆ ਨਿਕਲਦਾ ਫਿਰ ਆਪਾਂ ਅੱਧਾ ਵਾਹਣ ਆਪਦਾ ਘਰ ਵਾਲਾ ਲਾਇਆ ਕਰਾਂਗੇ, ਤੇ ਫਿਰ ਗਾਂਹ ਤਜਰਬੇ ਤੁਹਾਨੂੰ ਜ਼ਿੰਦਗੀ 'ਚ ਦੱਸਦੇ ਰਵਾਂਗੇ ਜੇ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤਾਂ। ਤੇ ਇੱਧਰ ਵੀ ਨਾਗ ਵਾਲੀ ਪਾਏ ਆ ਦੂਜੀ ਵੱਟ 'ਚ ਵੀ ਚੋਬਰ ਨੇ। ਲੈ ਡਰਾਈਵਰ ਐਡਾ ਮਾਰਾ ਯਾਰ, ਇਹਨੇ ਆਹ ਕੀ ਕਰ ਵਿਖਾਇਆ ਅੱਜ ਮੈਨੂੰ। ਇਹ ਆਪਣੀ ਜਮੀ ਉੱਗਰੇ ਪੱਠੇ ਚੇਂਜ ਕਰੇ ਆ, ਉਧਰ ਹਜੇ ਮੱਕ ਖੜਾ ਵੈਸੇ, ਉਦੋਂ ਨੂੰ ਇਹ ਹੋ ਜੂ ਤਕਰੀਬਨ। ਇੱਕ ਵੱਟ ਤੇ ਮੂਲੀ ਲਾਈ ਉਹ ਵੀ ਚੈੱਕ ਕਰੀਏ। ਲੈ ਮਿੱਤਰੋ, ਅੱਜ ਕਰਦੇ ਆ ਡਾਇਫਰਾਮ ਦੀ ਆਪਾਂ ਸੈਟਿੰਗ। ਇਹ ਜਦੋਂ ਦੀ ਲਵਾਈ ਹੈ, ਇਹਦਾ ਨਾ ਆਪਾਂ ਤੇਲ ਵਧਾ ਕੇ ਇੱਥੋਂ ਵੇਖਿਆ, ਨਾ ਕੁਛ ਘਟਾ ਕੇ ਵੇਖਿਆ ਪੰਪ ਦਾ। ਤੇ ਇਹਦੀ ਵੀ ਵਿੱਚ ਜਿਹੜਾ ਸਪਰਿੰਗ ਆ ਉਹ ਵੀ ਬਹੁਤ ਹਾਰਡ ਆ, ਆਮ ਤਾਂ ਉਹ ਵੀ ਬਹੁਤ ਮਰਿਆ ਜਿਹਾ ਪਾ ਦਿੰਦੇ ਆ ਵੀ ਮਾੜੀ ਜਿਹੀ ਹਵਾ ਤੇ ਇਹਨੂੰ ਇੱਧਰੋਂ ਮਿਲ ਜੇ। ਅੱਜ ਇਹਨੂੰ ਖੋਲ੍ਹ ਕੇ ਤਾਂ ਪ੍ਰੋਜੈਕਟ ਸੈਟਿੰਗ ਕਰਕੇ ਦੇਣੇ, ਉਸ ਤੋਂ ਬਾਅਦ ਇਹਨੂੰ ਕਰਾਂਗੇ ਵਾਸ਼। ਇਹ ਸੁਪਰ ਸੀਡਰ ਧੋਣ ਵਾਲਾ ਆਪਣਾ, ਨਹੀਂ ਤਾਂ ਉੱਥੋਂ ਹੀ ਧਵਾ ਲਿਆਉਣੇ ਦੋਵੇਂ ਕੁਛ, ਪਰ ਇਹ ਨਹੀਂ ਹਜੇ ਧਵਾਉਣਾ ਤਾਂ ਨਹੀਂ, ਕਿਉਂਕਿ ਹਜੇ ਕਣਕ ਰਹਿੰਦੀ ਹੈ ਕਣਾਲਕ ਬੀਜਣ ਵਾਲੀ, ਨਹੀਂ ਉੱਥੇ ਹਲ ਸੁਹਾਗੇ ਮਰੀ ਜਾਵਾਂਗੇ ਤੇ ਇਹਦੇ ਨਾਲ ਬੀਜ ਜਾਵਾਂਗੇ।
ਲੈ।
ਚੱਕ ਚੱਕ ਲੈ, ਚੱਕ ਲੈ।
ਜੈਨ ਜਿਆਦਾ ਨਹੀਂ ਪੜਦਾ ਚੱਕੀ ਗਈ। ਆ ਗਈ ਫਿਰ।
ਸਪਰਿੰਗ ਜਾ ਵੀ।
ਸਬਰ।